ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਓਂਕਾਰ ਸਿੰਘ ਪੁਰਾਣਾ ਭੰਗਾਲਾ। ਮੇਰੇ ਨਾਲ ਜਥੇਬੰਦੀ ਦੇ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲ੍ਹੀ, ਸੀਨੀਅਰ ਮੀਤ ਪ੍ਰਧਾਨ ਸਮਿੰਦਰ ਸਿੰਘ ਸ਼ਨੀ ਨੰਦ ਸਿੰਘ, ਦਰਸ਼ਨ ਸਿੰਘ ਸ਼ਨੀ ਨੰਦ ਸਿੰਘ, ਸਾਡੇ ਜ਼ੋਨ ਪ੍ਰਧਾਨ ਕੁਲਵਿੰਦਰ ਸਿੰਘ ਮੰਝਪੁਰ, ਸੂਬੇਦਾਰ ਰਜਿੰਦਰ ਸਿੰਘ ਕੁੱਲੀਆਂ ਤੇ ਜਥੇਬੰਦੀ ਦੇ ਸਾਰੇ ਹੀ ਸਤਿਕਾਰਯੋਗ ਵਰਕਰਾਂ ਨੇ ਅੱਜ ਇੱਥੇ ਜਥੇਬੰਦੀ ਦੀ ਮੀਟਿੰਗ ਕੀਤੀ ਹੈ ਦਾਣਾ ਮੰਡੀ ਭੰਗਾਲਾ ਦੇ ਵਿੱਚ। ਤੇ ਅਸੀਂ ਜਿਹੜਾ ਆ ਸ਼ੰਭੂ, ਖਨੌਰੀ, ਡੱਬਵਾਲੀ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਮਾਨਯੋਗ ਹਾਈ ਕੋਰਟ ਨੇ ਹਰਿਆਣੇ ਦੀ ਜਿਹੜੀ ਸਰਕਾਰ ਹੈ ਉਹਨੂੰ ਆਦੇਸ਼ ਜਾਰੀ ਕੀਤੇ ਸੀ ਜੀ 7 ਦਿਨਾਂ ਦੇ ਵਿੱਚ ਵਿੱਚ ਜਿਹੜੇ ਆ ਬਾਰਡਰ ਖੋਲ੍ਹ ਦਿਓ, ਪਰ ਹਰਿਆਣੇ ਦੀ ਸਰਕਾਰ ਜਿਹੜੀ ਹੈ ਉਹ ਬਾਰਡਰਾਂ ਨੂੰ ਖੋਲ੍ਹਣਾ ਨਹੀਂ ਚਾਹੁੰਦੀ ਤੇ ਉਹਨੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹੈ ਅਪੀਲ ਪਾ ਦਿੱਤੀ ਹੈ ਵੀ ਅਸੀਂ ਬਾਰਡਰ ਨਹੀਂ ਖੋਲ੍ਹਣੇ। ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਕਿਸਾਨ ਮਜ਼ਦੂਰਾਂ ਦਾ ਮੌਲਿਕ ਅਧਿਕਾਰ ਹੈ ਆਪਣੇ ਦੇਸ਼ ਦੀ ਰਾਜਧਾਨੀ ਤੱਕ ਜਿਹੜਾ ਚੱਲ ਕੇ ਆ ਕੇ ਜਿਹੜਾ ਆਪਣੇ ਅਧਿਕਾਰਾਂ ਦੀ ਪ੍ਰਾਪਤੀ ਦੇ ਲਈ ਧਰਨਾ ਪ੍ਰਦਰਸ਼ਨ ਕਰਨਾ, ਪਰ ਜਾਬਰ ਹਕੂਮਤ ਜਿਹੜੀ ਬੀਜੇਪੀ ਦੀ ਆ, ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਹੁਣ 22 ਤਰੀਕ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਦੋਂ ਫੈਸਲਾ ਹੋਵੇਗਾ, ਬਾਰਡਰ ਜਿਹੜੇ ਆ ਸਾਡੇ ਸ਼ੰਭੂ, ਖਨੌਰੀ ਤੇ ਦੂਸਰੇ ਬਾਰਡਰ ਜਦੋਂ ਸਾਡੇ ਖੁੱਲ੍ਹਣਗੇ, ਉਦੋਂ ਅਸੀਂ ਦਿੱਲੀ ਵੱਲ ਨੂੰ ਜਿਹੜੇ ਆ ਉਹ ਚਾਲੇ ਪਾਵਾਂਗੇ। ਇਸ ਸਬੰਧ ਦੇ ਵਿੱਚ ਜਥੇਬੰਦੀ ਵੱਲੋਂ ਅੱਜ ਲਾਮਬੰਦੀ ਕੀਤੀ ਗਈ ਹੈ ਕਿ ਜ਼ਿਲ੍ਹਾ ਹੁਸ਼ਿਆਰਪੁਰ ਤੇ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਵਰਕਰ ਜਿਹੜੇ ਆ ਉਹ ਲਾਮਬੰਦ ਅਸੀਂ ਕਰ ਰਹੇ ਹਾਂ। ਸੋ ਜਦੋਂ ਵੀ ਸਾਡੇ ਮੋਰਚੇ ਦਾ ਉੱਥੋਂ ਸੁਨੇਹਾ ਆਵੇਗਾ, ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ, ਰਤਨਪੁਰਾ ਬਾਰਡਰ ਤੋਂ, ਡੱਬਵਾਲੀ ਬਾਰਡਰਾਂ ਤੋਂ, ਤੇ ਅਸੀਂ ਜਿਹੜੇ ਆ ਉਹ ਦਿੱਲੀ ਵੱਲ ਨੂੰ ਚਾਲੇ ਪਾ ਦਿਆਂਗੇ। ਅਸੀਂ ਆਪਣੀਆਂ ਫਸਲਾਂ ਦਾ ਗਰੰਟੀ ਕਾਨੂੰਨ ਬਣਵਾ ਕੇ ਰਹਾਂਗੇ। ਅਸੀਂ ਮੁਕੰਮਲ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਮੁਆਫ ਕਰਵਾ ਕੇ ਰਹਾਂਗੇ। ਮਜ਼ਦੂਰਾਂ ਦੀ ਨਰੇਗਾ ਦੀ ਦਿਹਾੜੀ ਜਿਹੜੀ ਹੈ ਉਹ 200 ਦਿਨ ਕਰਵਾ ਕੇ ਰਹਾਂਗੇ। ਚਿੱਪ ਵਾਲੇ ਮੀਟਰ ਜਿਹੜੇ ਆ ਉਹ ਪਿੰਡਾਂ ਵਿੱਚ ਨਹੀਂ ਲੱਗਣ ਦਿਆਂਗੇ। ਜਿਹੜੀ ਫਸਲੀ ਬੀਮਾ ਯੋਜਨਾ ਆ, ਜਿਹਦੇ ਵਿੱਚ ਹੜ੍ਹ ਆ ਜਾਂਦਾ, ਸੋਕਾ ਪੈ ਜਾਂਦਾ, ਉਹ ਫਸਲੀ ਬੀਮਾ ਯੋਜਨਾ ਜਿਹੜੀ ਆ ਉਹ ਵੀ ਲਾਗੂ ਕਰਵਾ ਕੇ ਰਹਾਂਗੇ। ਆਦਿਵਾਸੀ ਭਰਾ ਜਿਹੜੇ ਜਲ, ਜੰਗਲ ਤੇ ਜ਼ਮੀਨ ਜਿਨ੍ਹਾਂ ਨੇ ਆਬਾਦ ਕੀਤੀ ਹੈ, ਉਹਨਾਂ ਦਾ ਜਿਹੜਾ ਅਧਿਕਾਰ ਹੈ ਉਹਨੂੰ ਸੰਵਿਧਾਨ ਦੀ ਸੂਚੀ 5 ਦੇ ਵਿੱਚ ਸ਼ਾਮਲ ਕਰਵਾ ਕੇ ਰਹਾਂਗੇ। ਕਿਸਾਨਾਂ ਤੇ ਮਜ਼ਦੂਰਾਂ ਨੂੰ 10,000 ਜਿਹੜੀ ਹੈ, ਜਿਹੜੀ ਜਦੋਂ ਸਿਆਣੇ ਹੋ ਜਾਂਦੇ ਆ, ਪੈਨਸ਼ਨ ਲੱਗਣੀ ਚਾਹੀਦੀ ਆ, ਉਹ ਲਵਾ ਕੇ ਰਹਾਂਗੇ। ਸਾਡਾ ਇਹ ਮੋਰਚਾ ਜਿਹੜਾ 13 ਫਰਵਰੀ ਤੋਂ ਲਗਾਤਾਰ ਜਿਹੜਾ ਆ ਦੇਸ਼ ਦੇ ਵੱਖ-ਵੱਖ ਬਾਰਡਰਾਂ ਤੇ ਚੱਲ ਰਿਹਾ ਆ ਤੇ ਦੋ ਫੋਰਮ ਇਹਦੇ ਵਿੱਚ ਸ਼ਾਮਲ ਹੈ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਬੜੀ ਮਜ਼ਬੂਤੀ ਦੇ ਨਾਲ ਅਸੀਂ ਜਿਹੜਾ ਹੈ ਅੰਦੋਲਨ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ। ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਾਡੇ ਸਾਰੇ ਭਰਾ, NRI ਭਰਾ ਜਿਹੜੇ ਹੈ, ਉਹ ਸਾਡੇ ਨਾਲ ਹੈ ਤੇ ਉਹਨਾਂ ਦੇ ਅਸ਼ੀਰਵਾਦ ਸਦਕਾ ਅਸੀਂ ਜਿਹੜਾ ਇਹ ਮੋਰਚਾ ਜਿਹੜਾ ਉਹ ਜਿੱਤਾਂਗੇ ਤੇ ਸਫਲ ਹੋ ਕੇ ਜਿਹੜਾ ਆ ਆਪਣੇ ਦੇਸ਼ ਦੇ ਬਾਰਡਰਾਂ ਤੋਂ ਜਿਹੜਾ ਆਪਣੇ ਘਰਾਂ ਨੂੰ ਪਰਤਾਂਗੇ ਤੇ ਜਾਬਰ ਹਕੂਮਤ ਜਿਹੜੀ BJP ਦੀ ਹੈ, ਉਹਦਾ ਜਿਹੜਾ ਉਹ ਮੂੰਹ ਜਿਹੜਾ ਉਹ ਮੋੜ ਦਿਆਂਗੇ, ਉਹਦੀ ਹਾਰ ਹੋਵੇਗੀ ਤੇ ਸਮੁੱਚੇ ਦੇਸ਼ ਦੇ ਮਿਹਨਤੀ ਲੋਕਾਂ ਦੀ, ਕਿਰਤੀ ਲੋਕਾਂ ਦੀ ਜਿਹੜੀ ਉਹ ਜਿੱਤ ਹੋਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।